ਦੇਖੋ ਯਾਰ, ਅੱਜ ਦੇ ਜ਼ਮਾਨੇ 'ਚ ਨਾ ਕਦੇ ਵੀ ਕਿਸੇ ਨੂੰ ਵੀ ਕਿਸੇ ਚੀਜ਼ ਵਾਸਤੇ ਰੋਕ ਟੋਕ ਨਹੀਂ ਕਰਨੀ ਚਾਹੀਦੀ। ਕਿਸੇ ਦੇ ਕੱਪੜਿਆਂ ਨੂੰ ਲੈ ਕੇ, ਕਿਸੇ ਦੇ ਖਾਣ ਪੀਣ ਨੂੰ ਲੈ ਕੇ, ਕਿਸੇ ਦੇ ਮਨਪਸੰਦੀਦਾ ਸ਼ੌਂਕ ਬਾਰੇ ਕੋਈ ਰੋਕ ਟੋਕ ਨਹੀਂ ਕਰਨੀ ਚਾਹੀਦੀ। ਪਤਾ ਕਿਉਂ? ਕਿਉਂਕਿ ਜੇ ਤੁਸੀਂ ਇੱਦਾਂ ਕਰੋਗੇ ਤਾਂ ਜਿਹੜਾ ਸ਼ਖਸ ਤੁਹਾਨੂੰ ਆਪਣੀ ਜਾਨ ਤੋਂ ਵੀ ਵੱਧ ਪਿਆਰਾ ਗਾ, ਜਿਹਦੇ ਨਾਲ ਤੁਸੀਂ ਜ਼ਿੰਦਗੀ ਭਰ ਦਾ ਸਾਥ ਨਿਭਾਉਣ ਬਾਰੇ ਸੋਚੀ ਬੈਠੇ ਹੋ, ਉਸ ਇਨਸਾਨ ਨੂੰ ਤੁਸੀਂ ਹੌਲੀ-ਹੌਲੀ ਕਰਕੇ ਗਵਾਉਣਾ ਸ਼ੁਰੂ ਕਰ ਦੋਗੇ। ਉਹ ਇਨਸਾਨ ਉਸੇ ਦਿਨ ਤੋਂ ਹੀ ਤੁਹਾਡੇ ਕੋਲੋਂ ਦੂਰ ਹੋਣਾ ਸ਼ੁਰੂ ਕਰ ਦੇਊਗਾ। ਇਹ ਸੱਚਾਈ ਆ ਦੋਸਤੋ, ਐਦਾਂ ਕਰਨ ਨਾਲ ਉਸ ਦੇ ਸਭ ਤੋਂ ਵੱਡੇ ਦੁਸ਼ਮਣ ਤੁਸੀਂ ਖੁਦ ਹੀ ਬਣ ਜਾਓਗੇ। ਤੁਸੀਂ ਤਾਂ ਇਹ ਗੱਲ ਸੋਚੋਗੇ ਵੀ ਯਾਰ, ਮੈਂ ਤਾਂ ਇਸ ਨੂੰ ਸਿੱਧੇ ਪਾਸੇ ਲੈ ਕੇ ਜਾ ਰਿਹਾ ਸੀ, ਮੈਂ ਤਾਂ ਇਹਨੂੰ ਇਸ ਮਤਲਬੀ ਦੁਨੀਆ ਤੋਂ, ਇਸ ਬੇਦਰਦ ਸਮਾਜ ਤੋਂ ਬਚਾ ਰਿਹਾ ਸੀ, ਉਹਨਾਂ ਦੀਆਂ ਨਜ਼ਰਾਂ ਤੋਂ ਬਚਾ ਰਿਹਾ ਸੀ, ਪਰ ਇਹ ਇਨਸਾਨ ਤਾਂ ਉਲਟਾ ਮੈਨੂੰ ਹੀ ਗਲਤ ਸਮਝ ਰਿਹਾ ਗਾ। ਹਾਂ ਦੋਸਤੋ, ਮੈਂ ਚੰਗੀ ਤਰ੍ਹਾਂ ਮੰਨਦਾ ਵੀ ਜੋ ਵੀ ਤੁਸੀਂ ਰੋਕ ਟੋਕ ਉਸ ਨੂੰ ਕਰੋਗੇ, ਉਸ ਦੀ ਭਲਾਈ ਵਾਸਤੇ ਕਰੋਗੇ, ਪਰ ਇਹ ਗੱਲਾਂ ਉਸ ਇਨਸਾਨ ਦੇ ਸਮਝ ਨਹੀਂ ਆਉਣੀਆਂ ਤੇ ਜਦੋਂ ਉਹਨੂੰ ਸਮਝ ਆਉਣਗੀਆਂ, ਉਦੋਂ ਤੱਕ ਸ਼ਾਇਦ ਬਹੁਤ ਜ਼ਿਆਦਾ ਦੇਰ ਹੋ ਚੁੱਕੀ ਹੋਊਗੀ। ਦੇਖੋ ਯਾਰ, ਅੱਜ ਕੱਲ੍ਹ ਦਾ ਮਾਹੌਲ ਇਹੋ ਜਿਹਾ ਗਾ ਵੀ ਹਰ ਕਿਸੇ ਨੂੰ ਆਜ਼ਾਦੀ ਚਾਹੀਦੀ ਆ, ਮੁੰਡਾ ਚਾਹੇ ਕੁੜੀ ਆ, ਹਰ ਕੋਈ ਇਹ ਚਾਹੁੰਦਾ ਗਾ ਵੀ ਸਾਨੂੰ ਕੋਈ ਰੋਕੇ ਟੋਕੇ ਨਾ ਕਿਸੇ ਵੀ ਕੰਮ ਤੋਂ, ਬਸ ਜੋ ਸਾਨੂੰ ਚੰਗਾ ਲੱਗਦਾ ਅਸੀਂ ਉਹੀ ਕਰੀਏ, ਫਿਰ ਚਾਹੇ ਉਹ ਸਹੀ ਹੋਵੇ ਚਾਹੇ ਗਲਤ ਹੋਵੇ। ਤੇ ਜਦੋਂ ਅਸੀਂ ਕਿਸੇ ਤੇ ਆਪਣਾ ਜ਼ਿਆਦਾ ਹੀ ਹੱਕ ਸਮਝਣ ਲੱਗ ਜਾਂਦੇ ਹਾਂ ਤਾਂ ਫਿਰ ਇਸ ਦਾ ਨਤੀਜਾ ਇਹ ਨਿਕਲਦਾ ਗਾ ਵੀ ਸਾਹਮਣੇ ਵਾਲਾ ਇਨਸਾਨ ਹੌਲੀ-ਹੌਲੀ ਆਪਣੇ ਤੋਂ ਦੂਰ ਹੋਣਾ ਸ਼ੁਰੂ ਹੋ ਜਾਂਦਾ ਗਾ, ਕਿਉਂਕਿ ਉਸ ਨੂੰ ਇਸ ਰਿਸ਼ਤੇ ਵਿੱਚ ਘੁਟਣ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਆ। ਅਕਸਰ ਹੀ ਕਈ ਮੁੰਡੇ ਕੁੜੀਆਂ ਨੂੰ ਕਹਿ ਵੀ ਦਿੰਦੇ ਆ ਵੀ ਤੂੰ ਦੂਸਰੇ ਮੁੰਡਿਆਂ ਨਾਲ ਜ਼ਿਆਦਾ ਨਾ ਬੋਲਿਆ ਕਰ, ਕਿਉਂਕਿ ਉਹ ਖੁਦ ਇੱਕ ਮੁੰਡੇ ਹੁੰਦੇ ਆ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੁੰਦਾ ਗਾ ਵੀ ਦੂਸਰੇ ਮੁੰਡੇ ਦੀ ਸੋਚ ਕੁੜੀ ਦੇ ਪ੍ਰਤੀ ਕੀ ਹੁੰਦੀ ਆ। ਪਰ ਜਦੋਂ ਵੀ ਕੋਈ ਮੁੰਡਾ ਕਿਸੇ ਕੁੜੀ ਨੂੰ ਇਸ ਤਰ੍ਹਾਂ ਦੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਗਾ ਤਾਂ ਕੁੜੀ ਉਲਟਾ ਉਸ ਮੁੰਡੇ ਨਾਲ ਹੀ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੀ ਆ ਵੀ ਤੇਰੀ ਹੀ ਸੋਚ ਮਾੜੀ ਆ, ਤੂੰ ਪਿਛੜੀ ਹੋਈ ਸੋਚ ਦਾ ਮਾਲਕ ਆ, ਇਸ ਲਈ ਤੂੰ ਮੈਨੂੰ ਰੋਕ ਰਿਹਾ ਗਾ, ਕਿਉਂਕਿ ਜਿਸ ਨਾਲ ਮੈਂ ਗੱਲਾਂ ਕਰਦੀ ਆ, ਹੱਸ-ਹੱਸ ਕੇ ਖੁੱਲ੍ਹ ਕੇ ਗੱਲਾਂ ਕਰਦੀ ਆ, ਉਹ ਤਾਂ ਸਿਰਫ ਮੇਰਾ ਇੱਕ ਚੰਗਾ ਦੋਸਤ ਆ, ਉਸ ਨੇ ਕਦੇ ਵੀ ਮੈਨੂੰ ਇਸ ਨਜ਼ਰ ਨਾਲ ਨਹੀਂ ਦੇਖਿਆ। ਤੇ ਜਾਂ ਫਿਰ ਜਦੋਂ ਕੋਈ ਮੁੰਡਾ ਕਿਸੇ ਕੁੜੀ ਨੂੰ ਕੱਪੜਿਆਂ ਬਾਰੇ ਕੁਝ ਕਹਿੰਦਾ ਹੈ ਵੀ ਤੂੰ ਛੋਟੇ ਕੱਪੜੇ ਨਾ ਪਾਇਆ ਕਰ, ਕਿਉਂਕਿ ਇਸ ਸਮਾਜ ਦੀ ਜਿਹੜੀ ਨਜ਼ਰ ਆ ਉਹ ਬਹੁਤ ਗੰਦੀ ਆ, ਉਸ ਵੇਲੇ ਵੀ ਕੁੜੀ ਉਸ ਦੇ ਗਲ ਪੈ ਜਾਂਦੀ ਆ ਵੀ ਤੇਰੀ ਹਿੰਮਤ ਕਿਵੇਂ ਹੋਈ ਇਹ ਸਭ ਕੁਝ ਕਹਿਣ ਦੀ, ਕਿਉਂਕਿ ਮੈਨੂੰ ਤਾਂ ਅੱਜ ਤੱਕ ਮੇਰੇ ਮਾਂ-ਪਿਓ ਨੇ ਵੀ ਨਹੀਂ ਰੋਕਿਆ, ਫਿਰ ਤੂੰ ਕੌਣ ਹੁੰਨਾ ਗਾ ਮੈਨੂੰ ਇਹ ਸਭ ਕੁਝ ਕਹਿਣ ਵਾਲਾ। ਤੇ ਸਿਰਫ ਇੱਥੇ ਆਪਾਂ ਕੁੜੀਆਂ ਨੂੰ ਹੀ ਗਲਤ ਨਹੀਂ ਕਹਿ ਸਕਦੇ ਦੋਸਤੋ ਵੀ ਕੁੜੀਆਂ ਹੀ ਇੱਦਾਂ ਕਰਦੀਆਂ ਨੇ। ਕਈ ਕੁੜੀਆਂ ਜਿਨ੍ਹਾਂ ਦੀ ਕਿਸੇ ਮੁੰਡੇ ਨਾਲ ਗੱਲਬਾਤ ਹੁੰਦੀ ਆ, ਉਹ ਮੁੰਡੇ ਨਾਲ ਵੀ ਲੜਾਈ ਝਗੜਾ ਕਰਦੀਆਂ ਰਹਿੰਦੀਆਂ ਨੇ ਵੀ ਤੂੰ ਫਲਾਨੀ ਕੁੜੀ ਨਾਲ ਕਿਉਂ ਗੱਲਾਂ ਕਰਦਾ ਗਾ। ਜੇ ਮੁੰਡਾ ਅੱਗੋਂ ਕਹਿ ਦੇ ਵੀ ਉਹ ਤਾਂ ਸਿਰਫ ਮੇਰੀ ਇੱਕ ਚੰਗੀ ਦੋਸਤ ਆ, ਫਿਰ ਕੁੜੀ ਉਹਨੂੰ ਕਹਿੰਦੀ ਆ ਵੀ ਤੈਨੂੰ ਨਹੀਂ ਪਤਾ ਕੁੜੀਆਂ ਦੀ ਸੋਚ ਦਾ ਅੰਦਰੋਂ ਅੰਦਰੀ ਕਿਹੋ ਜਿਹੀ ਹੁੰਦੀ ਆ। ਯਾਨੀ ਕਿ ਦੋਸਤੋ, ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਇਹ ਗੱਲ ਦੋਨਾਂ ਤੇ ਲਾਗੂ ਹੁੰਦੀ ਆ, ਪਰ ਜਦੋਂ ਦੋਨੇ ਇੱਕ ਦੂਜੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਇਸ ਰਿਸ਼ਤੇ ਦੇ ਵਿੱਚ ਤਣਾਅ ਆਉਣਾ ਸ਼ੁਰੂ ਹੋ ਜਾਂਦਾ ਗਾ।
ਦੋਨਾਂ ਨੂੰ ਆਪਣਾ ਰਿਸ਼ਤਾ ਇੱਕ ਬੋਝ ਦੀ ਤਰ੍ਹਾਂ ਲੱਗਣ ਲੱਗ ਜਾਂਦਾ ਗਾ ਤੇ ਫਿਰ ਦੋਨੇ ਹੀ ਇਸ ਰਿਸ਼ਤੇ ਤੋਂ ਆਜ਼ਾਦ ਹੋਣ ਦੀ ਕੋਸ਼ਿਸ਼ ਕਰਦੇ ਆ। ਤੇ ਫਿਰ ਨਤੀਜਾ ਇਹ ਨਿਕਲਦਾ ਗਾ ਵੀ ਬਾਅਦ ਵਿੱਚ ਮੁੰਡਾ ਕਿਤੇ ਹੋਰ ਗੱਲਬਾਤ ਕਰ ਲੈਂਦਾ ਗਾ ਤੇ ਕੁੜੀ ਕਿਤੇ ਹੋਰ ਗੱਲਬਾਤ ਕਰ ਲੈਂਦੀ ਆ, ਤੇ ਉਸ ਦਿਨ ਤੋਂ ਹੀ ਉਹਨਾਂ ਦੀ ਜ਼ਿੰਦਗੀ ਦੇ ਰਸਤੇ ਵੱਖੋ-ਵੱਖ ਹੋ ਜਾਂਦੇ ਆ। ਤੇ ਇਹ ਸਾਰਾ ਫਰਕ ਪੈਂਦਾ ਗਾ ਇੱਕ ਦੂਜੇ ਉੱਤੇ ਆਪਣੇ ਫੈਸਲੇ ਥੋਪਣ ਨਾਲ। ਜੇ ਤਾਂ ਦੋਸਤੋ ਮੁੰਡਾ ਕੁੜੀ ਆਪਸ ਵਿੱਚ ਕੁਝ ਕੁ ਗੱਲਾਂ ਖੋਲ੍ਹ ਲੈਣ, ਫੇਰ ਤਾਂ ਉਹਨਾਂ ਦਾ ਰਿਸ਼ਤਾ ਬਿਲਕੁਲ ਠੀਕ ਚੱਲੂਗਾ। ਉਦਾਹਰਨ ਦੇ ਤੌਰ ਤੇ ਇਹ ਗੱਲਾਂ ਜੇ ਉਹ ਖੋਲ੍ਹ ਲੈਣ ਵੀ ਯਾਰ ਤੇਰਾ ਜੋ ਦਿਲ ਕਰਦਾ ਤੂੰ ਉਹੀ ਕਰ, ਇੱਕ ਤਾਂ ਬਸ ਮੇਰੇ ਨਾਲ ਬੇਈਮਾਨੀ ਨਾ ਕਰੀਂ, ਦੂਜਾ ਮੇਰੇ ਨਾਲ ਕਦੇ ਧੋਖਾ ਨਾ ਕਰੀਂ, ਹੋਰ ਮੈਨੂੰ ਕੋਈ ਇਤਰਾਜ਼ ਨਹੀਂ, ਫੇਰ ਆਪਣੇ ਵਿੱਚ ਸਭ ਕੁਝ ਠੀਕ ਚੱਲੂਗਾ। ਤੂੰ ਚਾਹੇ ਰਾਤ ਨੂੰ 10 ਵਜੇ ਘਰੇ ਆ, ਚਾਹੇ ਤੂੰ 11 ਵਜੇ ਘਰੇ ਆ, ਪਰ ਤੂੰ ਆਪਣੇ ਵੱਲੋਂ ਇਮਾਨਦਾਰੀ ਰੱਖੀਂ। ਮੈਂ ਜੇ ਇੱਕ ਮੌਕੇ ਤੇਰੇ ਨਾਲ ਨਹੀਂ ਵੀ ਹਾਂ, ਚਾਹੇ ਦਿਨ ਆ ਚਾਹੇ ਰਾਤ ਆ, ਫੇਰ ਵੀ ਤੂੰ ਘਰੇ ਪਵਿੱਤਰ ਹੀ ਵਾਪਸ ਆਈਂ। ਮੁੰਡਾ ਚਾਹੇ ਕੁੜੀ ਆ, ਇਹ ਗੱਲ ਦੋਨਾਂ ਤੇ ਲਾਗੂ ਹੁੰਦੀ ਆ। ਜੇ ਦੋਨੋਂ ਜਣੇ ਬੈਠ ਕੇ ਆਪਸ ਵਿੱਚ ਇਹ ਗੱਲਾਂ ਖੋਲ੍ਹ ਲੈਣ, ਇੱਕ ਦੂਜੇ ਨਾਲ ਸਾਂਝੀਆਂ ਕਰ ਲੈਣ, ਤਾਂ ਬਹੁਤ ਸਾਰੇ ਜਿਹੜੇ ਰਿਸ਼ਤੇ ਆ ਦੋਸਤੋ, ਉਹ ਟੁੱਟਣ ਤੋਂ ਬਚ ਸਕਦੇ ਆ। ਵੈਸੇ ਤਾਂ ਇਸ ਮੁੱਦੇ ਤੇ ਬਹੁਤ ਸਾਰੀਆਂ ਹੋਰ ਗੱਲਾਂ ਬਾਤਾਂ ਕੀਤੀਆਂ ਜਾ ਸਕਦੀਆਂ ਨੇ, ਪਰ ਉਹ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਦੋਸਤੋ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।